ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ ਦੇ ਵਿੱਚ ਬਹਾਰ ਰੁੱਤ ਦੀ ਜਿਹੜੀ ਮੱਕੀ ਦੀ ਕਾਸ਼ਤ ਬਾਰੇ ਇੱਕ ਦੋ ਮੈਂ ਗੱਲਾਂ ਹੀ ਸਾਂਝੀਆਂ ਕਰਨੀਆਂ, ਕਿਉਂਕਿ ਜਿਹੜੀ ਬਹਾਰ ਰੁੱਤ ਦੀ ਮੱਕੀ ਦੀ ਕਾਸ਼ਤ ਦੀ ਬਿਜਾਈ ਦਾ ਸਹੀ ਸਮਾਂ ਕਿਸਾਨ ਵੀਰੋ ਉਹ ਹੁੰਦਾ ਅੱਧ ਜਨਵਰੀ ਤੋਂ ਲੈ ਕੇ ਤੇ 15 ਫਰਵਰੀ ਤੱਕ ਸਹੀ। ਜੇ ਆਪਾਂ ਉਦੋਂ ਲੇਟ ਬੀਜਦੇ ਹਾਂ ਤਾਂ ਉਹਦੇ ਵਿੱਚ ਜਿਹੜਾ ਹੈਗਾ ਉੱਚ ਤਾਪਮਾਨ ਦੇ ਵਿੱਚ ਪਕਾ ਹੁੰਦਾ, ਜਿਹੜਾ ਦਾਣਿਆਂ ਜਿਹੜੀ ਪੋਲੀਨੇਸ਼ਨ ਹੁੰਦੀ ਹੈ ਨਾ ਉੱਚ ਤਾਪਮਾਨ 'ਚ ਹੁੰਦੀ, ਅਤੇ ਉਹਦੇ ਵਿੱਚ ਜਿਹੜਾ ਝਾੜ ਆਪਾਂ ਨੂੰ ਜਿਹੜੀ ਪ੍ਰੋਪਰ ਨਹੀਂ ਮਿਲਦਾ, ਦਾਣੇ ਪੂਰੇ ਨਹੀਂ ਭਰਦੇ ਛੱਲੀ ਦੇ ਵਿੱਚ। ਪਰ ਕਿਸਾਨ ਵੀਰ ਲੇਟ ਤੱਕ ਬੀਜੀ ਜਾਂਦੇ ਆ। 15 ਫਰਵਰੀ ਤੱਕ ਜਿਹੜਾ ਸਹੀ ਸਮਾਂ ਹੁੰਦਾ। ਬੀਜ ਆ ਜਿਹੜਾ, ਬੀਜ ਬਾਰੇ ਕਿਸਾਨ ਵੀਰਾਂ ਦੇ ਕੋਈ ਸਵਾਲ ਸੀਗੇ। ਬੀਜ ਆ ਜਿਹੜਾ ਪਹਿਲਾਂ ਕਿਸਾਨ ਵੀਰੋ ਜਿਹੜਾ ਇਹਦਾ ਰੇਟ ਆ ਉਹ 1000 ਤੋਂ ਥੱਲੇ ਪੈਕਟ ਦਾ ਹੁੰਦਾ ਸੀ 4 ਕਿੱਲੋ ਦਾ, ਫਿਰ 2000 ਆ ਗਿਆ, ਅਤੇ ਇਸ ਵਾਰ ਜਿਹੜਾ ਹੈਗਾ 2200-2500 ਤੋਂ ਲੈ ਕੇ 3000 ਤੱਕ। ਕਾਰਨ ਕੀ? ਪ੍ਰਾਈਵੇਟ ਕਿਸਮਾਂ ਨੇ ਸਾਰੀਆਂ, ਤੁਸੀਂ ਪ੍ਰਾਈਵੇਟ ਕਿਸਮਾਂ ਬੀਜਣ ਲੱਗ ਪਏ, ਹਾਈਬ੍ਰਿਡ ਕਿਸਮਾਂ ਬੀਜਦੇ ਹੋ, ਅਤੇ ਹਾਈਬ੍ਰਿਡ ਕਿਸਮਾਂ ਦੇ ਬੀਜ ਜਿਹੜੀ ਕੰਪਨੀ ਪੈਦਾ ਕਰੂਗੀ ਤਾਂ ਉਹ ਜਿਹੜਾ ਰੇਟ ਉਹ ਉਸ ਹਿਸਾਬ ਨਾਲ ਵੱਧਦਾ ਰਹੂਗਾ, ਕਿਉਂਕਿ ਮੰਗ ਵੱਧਦੀ ਹੈ ਜਦੋਂ ਚੀਜ਼ ਦੀ, ਉਹਦੀ ਪ੍ਰੋਡਕਸ਼ਨ ਜੇ ਜਿਹੜੀ ਜਿਹਦੇ ਕੋਲ ਪ੍ਰੋਡਕਸ਼ਨ ਹੁੰਦੀ ਹੈ ਉਹਦੀ, ਜਿਹਨੇ ਉਹਦੀ ਪੈਦਾਵਾਰ ਕਰਨੀ, ਤਾਂ ਉਹ ਆਪਦੇ ਹਿਸਾਬ ਨਾਲ ਰੇਟ ਉਹਦਾ ਫਿਕਸ ਕਰਦਾ। ਕਿਉਂਕਿ ਜਿਹੜੀਆਂ ਆਪਾਂ PAU Ludhiana ਦੀਆਂ PMH 1 ਤੋਂ ਲੈ ਕੇ 10 ਤੱਕ ਉਹਨਾਂ ਨੇ ਸੀਰੀਜ਼ ਦਿੱਤੀ, ਅਤੇ ਕਿਸਾਨ ਵੀਰ ਜਿਹੜੇ ਹਾਈਬ੍ਰਿਡ ਵੱਲ ਜ਼ਿਆਦਾ ਉਤਸ਼ਾਹਤ ਹੁੰਦੇ। ਹੁਣ ਝੋਨੇ ਦੇ ਵਿੱਚ ਵੇਖੋ ਕਿਸਾਨ ਵੀਰ ਹਾਈਬ੍ਰਿਡ ਲਾਉਂਦੇ ਆ। ਹੁਣ ਕਣਕ ਦੇ, ਈਵਨ ਕਣਕ ਦੇ ਵਿੱਚ ਦੁਨੀਆ ਭਰ ਦੇ ਵਿੱਚ ਜਿਹੜੇ US ਵਰਗੇ ਕੰਟਰੀ ਨੇ ਨਾ, ਉੱਥੇ ਹਾਈਬ੍ਰਿਡ ਕਿਸਮਾਂ ਦੇ ਉੱਤੇ ਕੰਪਨੀਆਂ ਖੋਜ ਕਰ ਰਹੀਆਂ ਨੇ। ਅਤੇ ਜਦੋਂ ਉਹਨਾਂ ਦੇ ਝਾੜ ਬਾਰੇ ਤੁਹਾਡੇ ਤੱਕ ਪ੍ਰਚਾਰ ਹੋਇਆ ਕਿ ਇਹਦਾ ਇੰਨਾ ਝਾੜ ਹੈ, ਇੰਨਾ ਝਾੜ ਹੈ, ਜਿਵੇਂ ਝੋਨਾ, ਉਹ ਤੋਂ ਬਾਅਦ ਕਣਕ ਦੀਆਂ ਵੀ ਤੁਸੀਂ ਹਾਈਬ੍ਰਿਡ ਕਿਸਮਾਂ ਬੀਜੋਗੇ, ਇਹ ਬੀਜ ਹੌਲੀ ਹੌਲੀ ਹੱਥੋਂ ਆਪਣੇ ਖਿਸਕਣਗੇ। ਜਦੋਂ ਆਪਾਂ ਇਹ ਬੀਜ ਜਿਹੜੇ, ਕਿਉਂਕਿ ਦੇਸੀ ਜਿਹੜੀਆਂ ਵਰਾਇਟੀਆਂ ਹੁੰਦੀਆਂ ਨੇ, ਜਿਹੜੀ ਸਿੰਪਲ ਵਰਾਇਟੀ ਹੁੰਦੀ ਹੈ, ਉਹਦਾ ਬੀਜ ਆਪਾਂ ਅੱਗੇ ਦੀ ਅੱਗੇ ਬੀਜ ਸਕਦੇ ਹਾਂ, ਹਾਈਬ੍ਰਿਡ ਦੇ ਆਪਾਂ ਬੀਜ ਅੱਗੇ ਦੀ ਅੱਗੇ ਨਹੀਂ ਬੀਜ ਸਕਦੇ। ਤਾਂ ਇਸ ਕਰਕੇ ਮੈਂ ਵਾਰ-ਵਾਰ ਬੇਨਤੀ ਕਰਦਾ ਨਾ ਕਿ ਬੀਜ ਆਪਾਂ ਨੂੰ ਜਿਹੜੇ ਹੈਗੇ ਸਾਂਭਣੇ ਚਾਹੀਦੇ। ਅਤੇ ਮੱਕੀ ਦਾ ਜਿਹੜਾ ਬਿਜਾਈ ਦਾ ਹੁਣ ਟਾਈਮ ਲੰਘ ਗਿਆ, ਖਾਸ ਤੌਰ 'ਤੇ ਜਿਹੜੀ ਇਹ ਜਲੰਧਰ, ਨਵਾਂ ਸ਼ਹਿਰ, ਰੋਪੜ, ਹੁਸ਼ਿਆਰਪੁਰ, ਕਪੂਰਥਲਾ, ਇਹਨਾਂ ਜ਼ਿਲ੍ਹਿਆਂ 'ਚ ਮੱਕੀ ਦੀ ਕਾਸ਼ਤ ਵਾਲੇ ਇਹ ਏਰੀਏ ਹੈਗੇ ਆ। ਉਦੋਂ ਬਿਨਾਂ ਜਿਹੜੇ ਹੋਰ ਕੋਈ ਦੱਖਣੀ ਪੱਛਮੀ ਜ਼ਿਲ੍ਹੇ ਆ ਜਾਂ ਹੋਰ ਏਰੀਏ 'ਚ ਕਿਸਾਨ ਵੀਰ ਮੱਕੀ ਬੀਜਦੇ ਆ, ਜਾਂ ਤੁਸੀਂ ਅਚਾਰ ਪਾਉਣ ਨੂੰ ਬੀਜਦੇ ਜਾਂ ਵੇਚਣ ਵਾਸਤੇ ਬੀਜਦੇ, ਤਾਂ ਉਹਦੀ ਜਗ੍ਹਾ ਦੇ ਉੱਤੇ ਤੁਸੀਂ ਮੂੰਗੀ ਹੈ ਜਿਹੜੀ ਸੱਠੀ ਮੂੰਗੀ ਦੀ ਕਾਸ਼ਤ ਆ ਜਿਹੜੀ, ਉਹ ਤੁਸੀਂ ਕਰ ਸਕਦੇ ਆ। ਉਹ ਤੁਸੀਂ ਜਿਹੜੀ ਮਾਰਚ ਮਹੀਨੇ ਬਿਜਾਈ ਕਰੋ, ਬੜੀ ਵਧੀਆ, ਅੱਧ ਮਾਰਚ ਦੇ ਵਿੱਚ ਬਿਜਾਈ ਕਰੋ, ਜਦੋਂ ਕਣਕ ਵਾਲਾ ਵਾਹਣ ਵਿਹਲਾ ਹੋ ਗਿਆ, ਅਪ੍ਰੈਲ ਦੇ 10 ਅਪ੍ਰੈਲ ਤਾਈਂ, 15 ਅਪ੍ਰੈਲ ਤਾਈਂ ਤੁਸੀਂ ਬਿਜਾਈ ਕਰ ਸਕਦੇ ਆ। ਨਾਲੇ ਤਾਂ ਜ਼ਮੀਨ ਦੀ ਉਪਜਾਊ ਸ਼ਕਤੀ ਵੱਧਦੀ ਹੈ, ਨਾਲੇ ਆਪਾਂ ਨੂੰ ਜਿਹੜੀ ਉਹਦੀ ਪ੍ਰੋਡਕਸ਼ਨ ਚੰਗੀ ਮਿਲਦੀ ਹੈ। ਕਿਉਂਕਿ ਜੇ ਲੇਟ ਆਪਾਂ ਇੱਦੋਂ ਲੇਟ ਕਰਦੇ ਹਾਂ 5-10 ਅਪ੍ਰੈਲ ਤੋਂ, ਫੇਰ ਜਿਹੜਾ ਹੈਗਾ ਉਹਦੀ ਸੰਭਾਵਨਾ ਪੈਦਾਵਾਰ ਦੀ ਘੱਟ ਹੁੰਦੀ, ਕਿਉਂਕਿ ਉਹਦਾ ਮੀਂਹਾਂ ਦੇ ਵਿੱਚ ਪਕਾ ਆ ਜਾਂਦਾ। ਅਤੇ ਇਹ ਤੁਸੀਂ ਸੱਠੀ ਮੂੰਗੀ ਜਾਂ ਮਾਂਹ ਵਗੈਰਾ ਜਾਂ ਹਰੀ ਖਾਦ ਵਗੈਰਾ ਕਰੋ। ਮੱਕੀ ਵੱਲ ਆਪਣਾ ਰੁਝਾਨ ਜਿਹੜਾ ਵੱਧ ਰਿਹਾ ਨਾ, ਇਹਨੂੰ ਆਪਾਂ ਕਿਰਪਾ ਕਰਕੇ ਘਟਾਈਏ, ਖਾਸ ਤੌਰ 'ਤੇ ਹੁਣ ਜਿਹੜੀ ਮੱਕੀ ਤੁਸੀਂ ਬੀਜਣੀ ਇਹ ਅਗਲੇ ਮਹੀਨੇ 'ਚ। ਬਹੁਤ ਬਹੁਤ ਧੰਨਵਾਦ।